ਉਧਰ ਡੇਰਾ ਮੁਖੀ ਨੇ ਸੁਨਾਰੀਆ ਜੇਲ੍ਹ ਤੋਂ ਚਿੱਠੀ ਲਿਖੀ ਹੈ। ਸੁਨਾਰੀਆ ਜੇਲ੍ਹ ਤੋਂ ਭੇਜੀ ਅਠਾਰਵੀਂ ਚਿੱਠੀ। ਇਸ ਚਿੱਠੀ ਦੇ ਵਿੱਚ ਇੱਕ ਵਾਰ ਫਿਰ ਤੋਂ ਗੁਰੂ ਹੋਣ ਦਾ ਦਾਅਵਾ ਡੇਰਾ ਮੁਖੀ ਦੇ ਵੱਲੋਂ ਕੀਤਾ ਗਿਆ। ਉਸ ਦੇ ਵੱਲੋਂ ਲਿਖਿਆ ਗਿਆ ਹੈ ਕਿ ਤੁਹਾਡੇ ਗੁਰੂ ਅਸੀਂ ਸੀ, ਅਸੀਂ ਹਾਂ ਤੇ ਅਸੀਂ ਹੀ ਰਹਾਂਗੇ। ਡੇਰਾ ਸੱਚਾ ਸੌਦਾ ਸਿਰਸਾ ਦੇ ਵਿੱਚ ਬੱਤੀਵਾਂ ਸੇਵਾ ਭੰਡਾਰਾ ਜਿੱਥੇ ਮਨਾਇਆ ਗਿਆ, ਵੀ ਦੱਸਦੇ ਕਿ ਇਸ ਸਮਾਗਮ ਚ ਰੋਹਤਕ ਦੀ ਸੁਨਾਰੀਆ ਜੇਲ੍ਹ 'ਚ ਬੰਦ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੇ ਫਿਰ ਤੋਂ ਆਪਣੀ ਅਠਾਰਵੀਂ ਚਿੱਠੀ ਭੇਜੀ ਹੈ ਤੇ ਇਸ ਚਿੱਠੀ ਦੇ ਵਿੱਚ ਪੁਰਾਣੀਆਂ ਚਿੱਠੀਆਂ ਦੇ ਵਾਂਗ ਇੱਕ ਵਾਰ ਫਿਰ ਤੋਂ ਉਸ ਦੇ ਵੱਲੋਂ ਦਾਅਵਾ ਕੀਤਾ ਗਿਆ ਡੇਰਾ ਮੁਖੀ ਹੋਣ ਦਾ, ਗੁਰੂ ਹੋਣ ਦਾ। ਉਹਨੇ ਇਹ ਵੀ ਲਿਖਿਆ ਹੈ ਕਿ ਅਸੀਂ ਤੁਹਾਡੇ ਗੁਰੂ ਸੀ, ਹਾਂ ਤੇ ਅਸੀਂ ਹੀ ਰਹਾਂਗੇ। ਤੁਹਾਡੇ ਆਸ-ਪਾਸ ਕੋਈ ਮੰਦਬੁੱਧੀ ਦਿਵਿਆਂਗ ਘੁੰਮ ਰਿਹਾ ਹੋਏ ਤਾਂ ਉਸ ਦਾ ਇਲਾਜ ਕਰਵਾ ਕੇ ਉਸ ਨੂੰ ਉਸਦੇ ਘਰ ਪਹੁੰਚਾਓ, ਸੇਵਾ ਕਰੋ ਤੇ ਹੋਰ ਜ਼ੋਰ ਸ਼ੋਰ ਦੇ ਨਾਲ ਇਸ ਨੂੰ ਕਰੋ। ਸੋ ਡੇਰਾ ਮੁਖੀ ਦੇ ਵੱਲੋਂ ਫਿਰ ਤੋਂ ਇੱਕ ਵਾਰੀ ਦਾਅਵਾ ਕੀਤਾ ਗਿਆ ਔਰ ਪਹਿਲਾਂ ਵੀ ਸਤਾਰਾਂ ਚਿੱਠੀਆਂ ਜੋ ਨੇ ਉਹ ਡੇਰਾ ਮੁਖੀ ਦੀਆਂ ਆ ਚੁੱਕੀਆਂ ਨੇ ਤੇ ਹੁਣ ਅਠਾਰਵੀਂ ਚਿੱਠੀ ਹੈ ਜੋ ਸੁਨਾਰੀਆ ਜੇਲ੍ਹ ਤੋਂ ਰਾਮ ਰਹੀਮ ਦੇ ਵੱਲੋਂ ਭੇਜੀ ਗਈ ਹੈ, ਜੋ ਕਿ ਇਸ ਮੌਕੇ ਸਾਧਵੀਆਂ ਦੇ ਨਾਲ ਬਲਾਤਕਾਰ ਦੇ ਮਾਮਲੇ ਦੇ ਵਿੱਚ ਸਜ਼ਾ ਯਾਫਤਾ ਹੈ, ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਕੈਦ ਹੈ। ਤੁਹਾਡੇ ਅਸੀਂ ਗੁਰੂ ਸੀ, ਅਸੀਂ ਹਾਂ ਤੇ ਅਸੀਂ ਹੀ ਰਹਾਂਗੇ, ਇਹ ਦਾਅਵਾ ਫਿਰ ਤੋਂ ਡੇਰਾ ਮੁਖੀ ਦੇ ਵੱਲੋਂ ਰਾਮ ਰਹੀਮ ਦੇ ਵੱਲੋਂ ਕੀਤਾ ਗਿਆ ਹੈ। ਸੋ ਡੇਰਾ ਮੁਖੀ ਦੇ ਜੋ ਪੈਰੋਕਾਰ ਨੇ, ਜੋ ਸਮਰਥਕ ਨੇ, ਉਹ ਹਮੇਸ਼ਾ ਹੀ ਉਡੀਕ ਦੇ ਵਿੱਚ ਰਹਿੰਦੇ ਨੇ। ਇੱਕ ਵਾਰ ਫਿਰ ਤੋਂ ਇਹ ਅਠਾਰਵੀਂ ਚਿੱਠੀ ਜੋ ਹੈ ਉਹ ਸਾਹਮਣੇ ਆਈ ਹੈ। ਮੇਰੇ ਸਹਿਯੋਗੀ ਪੂਜਾ ਵਰਮਾ ਸਾਡੇ ਨਾਲ ਜੁੜੇ ਨੇ, ਰੁਖ ਕਰ ਲੈਂਦੇ ਹਾਂ। ਜੀ ਪੂਜਾ, ਵਾਕਈ ਹੀ ਸੁਨਾਰੀਆ ਜੇਲ੍ਹ ਤੋਂ ਡੇਰਾ ਮੁਖੀ ਦੀ ਅਠਾਰਵੀਂ ਚਿੱਠੀ ਜਿਸ 'ਚ ਫਿਰ ਤੋਂ ਗੁਰੂ ਹੋਣ ਦਾ ਦਾਅਵਾ ਉਹਨਾਂ ਵੱਲੋਂ ਕੀਤਾ ਗਿਆ, ਕੀ ਹੋਰ ਜਾਣਕਾਰੀ ਇਸ ਨੂੰ ਲੈ ਕੇ?
ਬਿਲਕੁਲ, ਦੇਖੋ, ਸਮੇਂ-ਸਮੇਂ ਤੇ ਜਿਹੜੇ ਗੁਰਮੀਤ ਰਾਮ ਰਹੀਮ ਹੈ, ਆਪਣੇ ਜਿਹੜੇ ਡੇਰਾ ਪ੍ਰੇਮੀ ਨੇ ਉਹਨਾਂ ਨੂੰ ਲੈਟਰ ਲਿਖਦੇ ਰਹਿੰਦੇ, ਖਾਸ ਕਰ ਜਿਹੜੇ ਸਪੈਸ਼ਲ ਓਕੇਜ਼ਨਸ ਹੁੰਦੇ ਆ, ਚਾਹੇ ਦੀਵਾਲੀ ਹੋਵੇ ਜਾਂ ਫਿਰ ਨਵੇਂ ਸਾਲ ਦਾ ਨਵੇਂ ਸਾਲ ਦਾ ਜਿਹੜਾ ਆਗਾਜ਼ ਅੱਜ ਸ਼ੁਰੂ ਹੋ ਗਿਆ, ਤੇ ਇਸ ਨੂੰ ਲੈ ਕੇ ਅਠਾਰਵੀਂ ਚਿੱਠੀ ਸੁਨਾਰੀਆ ਜੇਲ੍ਹ ਤੋਂ ਲਿਖੀ ਗਈ ਹੈ। ਤੇ ਇਸ ਵਿੱਚ ਸਿੱਧੇ ਤੌਰ ਤੇ ਇਹ ਦਿਖਾਉਣ ਦੀ ਜਿਹੜੀ ਇੱਕ ਚਰਚਾਵਾਂ ਚੱਲ ਰਹੀਆਂ ਸੀ ਕਿ ਉੱਤਰਾਧਿਕਾਰੀ ਡੇਰੇ ਦਾ ਬਦਲਿਆ ਜਾ ਸਕਦਾ ਹੈ, ਕਿਉਂਕਿ ਡੇਰਾ ਦੀ ਜਿਹੜੀ ਕਮੇਟੀ ਹੈ ਉਸ ਦੇ ਵਿੱਚ ਵੀ ਕਈ ਬਦਲਾਵ ਹੋਣ ਦੇ ਜਿਹੜੇ ਹੈ ਉਹ ਚਰਚਾਵਾਂ ਮਿਲ ਰਹੀਆਂ ਸੀਗੀ, ਲੇਕਿਨ ਉਹ ਸਾਰੇ ਉਨ ਚਰਚਾਵਾਂ ਤੇ ਵਿਰਾਮ ਲੱਗਿਆ ਜਦ ਚਿੱਠੀ ਦੇ ਵਿੱਚ ਸਪਸ਼ਟ ਕਿਹਾ ਹੈ ਕਿ ਮੈਂ ਹੀ ਹਾਂ ਤੇ ਮੈਂ ਹੀ ਰਵਾਂਗਾ। ਸਿੱਧੇ ਤੌਰ ਤੇ ਉਨ ਚਰਚਾਵਾਂ ਨੂੰ ਜਿਹੜਾ ਇੱਕ ਤਰੀਕੇ ਦੇ ਨਾਲ ਉਹਨਾਂ ਨੇ ਦਰਕਿਨਾਰ ਕਰ ਦਿੱਤਾ ਹੈ ਤੇ ਇਹ ਮੰਨ ਲਿਆ ਕਿ ਹੁਣ ਜਿਹੜਾ ਕੁਝ ਵੀ ਹੋਏਗਾ ਉਹ ਉਹਨਾਂ ਜਿਹੜਾ ਕੁਝ ਵੀ ਡੇਰੇ ਵਿੱਚ ਚੱਲੇਗਾ ਜਿਵੇਂ ਪਹਿਲਾਂ ਚੱਲਦਾ ਸੀਗਾ, ਯਾਨੀ ਕਿ ਗੁਰਮੀਤ ਰਾਮ ਰਹੀਮ ਦੇ ਕਹਿਣ ਤੋਂ ਹੀ ਜਿਹੜਾ ਡੇਰੇ ਦੇ ਵਿੱਚ ਸੰਚਾਲਨ ਹੋਏਗਾ, ਜਿਹੜੇ ਵੀ ਕੰਮਕਾਰ ਕੀਤੇ ਜਾ ਰਹੇ ਨੇ ਨਾ ਸਿਰਫ ਪੰਜਾਬ ਹਰਿਆਣਾ ਬਲਕਿ ਹੋਰ ਵੀ ਕਈ ਸੂਬਿਆਂ ਦੇ ਵਿੱਚ। ਤੇ ਕਿਤੇ ਨਾ ਕਿਤੇ ਹੁਣ ਜਿਹੜਾ ਹੈ ਚਰਚਾਵਾਂ ਨੂੰ ਇੱਕ ਵਾਰੀ ਫਿਰ ਤੋਂ ਵਿਰਾਮ ਲੱਗਿਆ। ਲੇਕਿਨ ਇਸ ਵਿੱਚ ਖਾਸ ਗੱਲ ਇਹ ਹੈ ਕਿ ਫਿਲਹਾਲ ਡੇਰਾ ਮੈਨੇਜਮੈਂਟ ਕਮੇਟੀ ਵੱਲੋਂ ਇੱਕ ਪ੍ਰੈਸ ਨੋਟ ਆਉਂਦਾ ਹੈ ਮਨਪ੍ਰੀਤ, ਜੇ ਅਸੀਂ ਦਰਸ਼ਕਾਂ ਨੂੰ ਜਾਣਕਾਰੀ ਦਈਏ, ਉਹਨਾਂ ਦੇ ਪ੍ਰੈਸ ਨੋਟ ਦਾ ਹੁਣ ਇੰਤਜ਼ਾਰ ਹੈ। ਤਾਂ ਚਿੱਠੀ ਹੈ ਜਿਹੜੀ ਸਾਹਮਣੇ ਆਈ ਹੈ, ਲੇਕਿਨ ਹੁਣ ਉਹਨਾਂ ਦੇ ਪ੍ਰੈਸ ਨੋਟ ਦੀ ਵੀ ਅਸੀਂ ਸਾਨੂੰ ਵੇਟ ਕਰਨੀ ਚਾਹੀਦੀ ਹੈ ਕਿ ਕੀ ਕੁਝ ਹੋਰ ਚੇਂਜਸ ਕੀਤੇ ਜਾਣਗੇ ਡੇਰੇ ਦੇ ਵਿੱਚ। ਜੀ
ਬਿਲਕੁਲ ਬਿਲਕੁਲ ਪੂਜਾ, ਇਹ ਦੇਖਣਾ ਕਾਫੀ ਅਹਿਮ ਰਹੇਗਾ। ਬਹਰਹਾਲ ਸ਼ੁਕਰੀਆ। ਸੋ ਵਾਕਈ ਹੀ ਇੱਕ ਵਾਰ ਫਿਰ ਤੋਂ ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਗੁਰੂ ਸੀ, ਅਸੀਂ ਹਾਂ ਤੇ ਅਸੀਂ ਹੀ ਰਹਾਂਗੇ, ਇਹ ਬਿਆਨ ਜੋ ਹੈ ਉਹ ਡੇਰਾ ਮੁਖੀ ਦਾ ਹੈ। ਡੇਰਾ ਮੁਖੀ ਨੇ ਸੁਨਾਰੀਆ ਜੇਲ੍ਹ ਤੋਂ ਫਿਰ ਤੋਂ ਚਿੱਠੀ ਲਿਖੀ ਹੈ। ਇਹ ਚਿੱਠੀ ਵੀ ਤੁਸੀਂ ਦੇਖ ਪਾ ਰਹੇ ਹੋ ਔਰ ਅਜਿਹੀਆਂ ਸਤਾਰਾਂ ਚਿੱਠੀਆਂ ਪਹਿਲਾਂ ਵੀ ਡੇਰਾ ਮੁਖੀ ਦੇ ਵੱਲੋਂ ਲਿਖੀਆਂ ਗਈਆਂ ਨੇ। ਤਾਂ Daily Post Punjab Haryana Himachal ਤੇ ਸਭ ਤੋਂ ਪਹਿਲਾਂ ਇਹ ਚਿੱਠੀ ਤੁਹਾਨੂੰ ਦਿਖਾ ਪਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਡੇਰਾ ਮੁਖੀ ਦੇ ਵੱਲੋਂ ਲਿਖੀ ਗਈ ਹੈ। ਹਾਲਾਂਕਿ ਪਹਿਲਾਂ ਵੀ ਸਤਾਰਾਂ ਚਿੱਠੀਆਂ ਉਸ ਦੇ ਵੱਲੋਂ ਲਿਖੀਆਂ ਗਈਆਂ ਤੇ ਇਹ ਅਠਾਰਵੀਂ ਚਿੱਠੀ ਜੋ ਹੈ ਉਸਨੇ ਆਪਣੇ ਪੈਰੋਕਾਰਾਂ ਲਈ, ਸਮਰਥਕਾਂ ਦੇ ਲਈ ਲਿਖੀ ਹੈ। ਤਾਂ ਡੇਰਾ ਮੁਖੀ ਦੇ ਵੱਲੋਂ ਆਪਣੇ ਪ੍ਰੇਮੀਆਂ ਦੇ ਲਈ ਇਹ ਚਿੱਠੀ ਲਿਖੀ ਗਈ ਹੈ ਤੇ ਇਸ ਚਿੱਠੀ 'ਚ ਫਿਰ ਵੀ ਉਸਨੇ ਦਾਅਵਾ ਕੀਤਾ ਹੈ, ਇੱਕ ਵਾਰ ਫਿਰ ਤੋਂ ਇਹ ਦਾਅਵਾ ਉਸ ਦੇ ਵੱਲੋਂ ਕੀਤਾ ਗਿਆ ਹੈ ਕਿ ਆਪਕੇ ਗੁਰੂ ਹਮ ਥੇ, ਹਮ ਹੈ, ਹਮ ਹੀ रहेंगे।